ਹੈਲੋ ਦੋਸਤੋ, ਕੀ ਹਾਲ ਚਾਲ? ਵੀਡੀਓ ਦੇਖਦੇ ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਦੋਸਤੋ, ਠੀਕ ਠਾਕ? ਅਸੀਂ ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ ਤੇ ਆਪਣੇ ਪਰਿਵਾਰ ਨਾਲ ਹੱਸਦੇ ਖੇਡਦੇ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਆਪਾਂ ਬਣਾਵਾਂਗੇ ਇੱਕ ਰਾਜਸਥਾਨੀ ਮਸ਼ਹੂਰ ਡਿਸ਼, ਤੇ ਉਹਨਾਂ ਨੂੰ ਬੋਲਦੇ ਆ ਅੱਪੇ। ਸੁਣਨ 'ਚ ਤੇ ਬੜਾ ਲੱਗਦਾ ਵਾ ਅਜੀਬ ਜਿਹਾ, ਪਰ ਇਹਨਾਂ ਦਾ ਨਾਂ ਅੱਪੇ ਆ। ਇਹਨਾਂ ਦੀ ਮਸ਼ਹੂਰ ਇੱਕ ਵਧੀਆ ਗੱਲ ਇਹ ਆ ਵੀ ਇਹ ਸਬਜ਼ੀਆਂ ਤੋਂ ਤਿਆਰ ਹੁੰਦੇ ਆ। ਜਿਸ ਤਰ੍ਹਾਂ ਆਪਣੇ ਬੱਚੇ ਸਬਜ਼ੀਆਂ ਨਹੀਂ ਖਾਂਦੇ, ਹਰੀਆਂ ਸਬਜ਼ੀਆਂ ਖਵਾਉਣੀਆਂ ਜ਼ਰੂਰੀ ਹੁੰਦੀਆਂ, ਉਹਨਾਂ ਨੂੰ ਕਿਸ ਤਰੀਕੇ ਨਾਲ ਖਵਾਈਏ, ਉਹ ਤਰੀਕਾ ਤੁਹਾਡੇ ਵਾਸਤੇ ਅੱਜ ਲੈ ਕੇ ਆਏ ਆ। ਤੇ ਉਹਦੇ ਵਾਸਤੇ ਆਪਾਂ ਕਿਹੜੀ ਕਿਹੜੀ ਸਬਜ਼ੀਆਂ ਲਈਆਂ, ਆਜੋ ਤੁਹਾਨੂੰ ਦਿਖਾਉਂਦੇ ਆ। ਤੇ ਹਾਂਜੀ, ਇਹ ਆਪਾਂ ਟੱਬ ਭਰ ਕੇ ਸਬਜ਼ੀਆਂ ਲਈਆਂ। ਇਹਦੇ ਵਿੱਚ ਗਾਜਰਾਂ ਵਾ, ਇਹ ਹਰੀਆਂ ਫਲੀਆਂ, ਮਟਰ, ਸ਼ਿਮਲਾ ਮਿਰਚ ਤੇ ਇਹ ਬੰਦ ਗੋਭੀ। ਇਹ ਸਾਰੀਆਂ ਸਬਜ਼ੀਆਂ ਹਰੀਆਂ ਆਪਣੇ ਸਰੀਰ ਵਾਸਤੇ ਜ਼ਰੂਰੀ ਹੁੰਦੀਆਂ। ਤੇ ਇਹਨੂੰ ਅੱਜ ਸਾਰੀਆਂ ਸਬਜ਼ੀਆਂ ਨੂੰ ਆਪਾਂ ਪਹਿਲਾਂ ਗ੍ਰਾਈਂਡ ਕਰਾਂਗੇ ਤੇ ਉਸ ਤੋਂ ਬਾਅਦ ਇਹਦੇ ਅੱਪੇ ਬਣਾਵਾਂਗੇ। ਤੇ ਉਹਦੇ ਵਿੱਚ ਪੈਂਦਾ ਜੀ ਨਾਲ ਹੋਰ ਇਹ ਲਿਆ ਆਪਾਂ ਦਹੀਂ, ਇਹ ਲਈ ਸੂਜੀ। ਇਹਦੇ ਵਿੱਚ ਸਾਰਾ ਬੈਟਰ ਆਪਾਂ ਤਿਆਰ ਕਰਾਂਗੇ। ਉਸ ਤੋਂ ਪਹਿਲਾਂ ਆਪਾਂ ਨਾ ਸਬਜ਼ੀ ਨੂੰ ਕੱਲੀ ਕੱਲੀ ਕਰਕੇ ਗ੍ਰਾਈਂਡ ਕਰਾਂਗੇ। ਸਾਰੇ ਆਪਾਂ ਗ੍ਰਾਈਂਡਰ ਨਾਲ ਗ੍ਰਾਈਂਡ ਕਰਾਂਗੇ। ਥੋੜ੍ਹੇ ਜਿਹੇ ਮਟਰ ਪਹਿਲਾਂ ਪਾ ਲਾਂਗੇ ਇੰਨੇ ਕੁ, ਤੇ ਉੱਤੋਂ ਨੂੰ ਲੌਕ ਕਰਕੇ। ਤੇ ਮਟਰ ਆਪਣੇ ਗ੍ਰਾਈਂਡ ਹੋ ਗਏ ਆ, ਇੰਨੇ ਕੁ ਆਪਾਂ ਕਰਨੇ ਆ ਤੇ ਇਹਨੂੰ ਆਪਾਂ ਉਹਦੇ ਵਿੱਚ ਕੱਢ ਲਾਂਗੇ। ਤੇ ਸਾਰੀਆਂ ਸਬਜ਼ੀਆਂ ਆਪਾਂ ਗ੍ਰਾਈਂਡ ਕਰਨੀਆਂ ਤੇ ਇਹ ਸਬਜ਼ੀਆਂ ਸਾਰੀਆਂ ਆਪਣੇ ਬੱਚਿਆਂ ਵਾਸਤੇ ਜ਼ਰੂਰੀ ਆ। ਜਿਸ ਤਰ੍ਹਾਂ ਆਪਣੇ ਬੱਚੇ ਨੱਕ ਮੂੰਹ ਵੱਟਦੇ ਹੁੰਦੇ ਨਾ, ਮੈਂ ਨਹੀਂ ਖਾਣੀ, ਮੈਂ ਨਹੀਂ ਖਾਣੀ। ਮਟਰ ਆਪਾਂ ਗ੍ਰਾਈਂਡ ਕਰ ਲਏ ਆ, ਹੁਣ ਆਪਾਂ ਸ਼ਿਮਲਾ ਮਿਰਚ ਗ੍ਰਾਈਂਡ ਕਰਾਂਗੇ। ਇਹਨੂੰ ਛੋਟੀ ਛੋਟੀ ਕੱਟ ਕੇ ਇਹ ਛੋਟੇ ਆਪਾਂ ਗ੍ਰਾਈਂਡਰ 'ਚ ਪਾ ਲਾਂਗੇ, ਹੱਥ ਵਾਲੇ ਗ੍ਰਾਈਂਡਰ 'ਚ। ਨਾ ਕਿਸੇ ਰੂਪ 'ਚ ਆਪਣੇ ਬੱਚਿਆਂ ਨੂੰ ਸਬਜ਼ੀਆਂ ਜ਼ਰੂਰ ਖਵਾਇਆ ਕਰੋ। ਇਹਦੇ ਨਾਲ ਦਿਮਾਗ ਵੀ ਤੇਜ਼ ਹੁੰਦਾ, ਚਮੜੀ ਵੀ ਆਪਣੀ ਗਲੋ ਕਰਦੀ ਹਰੀ ਸਬਜ਼ੀ ਨਾਲ। ਇਹ ਖਾਣੀਆਂ ਆਪਾਂ ਸਿਹਤ ਵਾਸਤੇ ਬਹੁਤ ਜ਼ਰੂਰੀ ਹੁੰਦੀਆਂ, ਖਾਸ ਕਰਕੇ ਸਿਆਲ ਵਾਲੀਆਂ ਸਬਜ਼ੀਆਂ। ਤੇ ਹੁਣ ਆਪਾਂ ਗੱਲਾਂ ਕਰਦੇ ਕਰਦੇ ਨਾਲ ਸ਼ਿਮਲਾ ਮਿਰਚ ਵੀ ਗ੍ਰਾਈਂਡ ਕਰ ਲਾਂਗੇ। ਤੇ ਸ਼ਿਮਲਾ ਮਿਰਚਾਂ ਵੀ ਆਪਾਂ ਗ੍ਰਾਈਂਡ ਕਰ ਲਈਆਂ, ਇਹਨੂੰ ਵੀ ਤੇ ਹੁਣ ਆਪਾਂ ਬੰਦ ਗੋਭੀ ਕਰ ਲਾਂਗੇ। ਇਹ ਵੀ ਛੋਟੇ ਛੋਟੇ ਟੁਕੜੇ ਕਰਕੇ ਚ ਪਹਿਲਾਂ ਪਾਵਾਂਗੇ, ਮੁੜ ਕੇ ਬਿਲਕੁਲ ਗ੍ਰਾਈਂਡ ਕਰ ਦਾਂਗੇ। ਇਹਦੇ ਆਪਣਾ ਲੱਡੂ ਜਿਹੇ ਬਣਾਉਣੇ ਆ, ਜਿਹਦੇ ਨਾਲ ਆਪਣੇ ਆਮ ਲੱਡੂ ਨਹੀਂ ਮਿਲਦੇ ਸਟੇਸ਼ਨਾਂ ਤੇ, ਤੇ ਉਹ ਬਣਦੇ ਦਾਲ ਦੇ ਤੇ ਇਹ ਬਣਦੇ ਹਰੀਆਂ ਸਬਜ਼ੀਆਂ ਦੇ। ਇਹਦੇ ਆਪਾਂ ਬਣਾਵਾਂਗੇ, ਬੰਦ ਗੋਭੀ ਪਾਵਾਂਗੇ ਨਾਲ ਹੁਣ। ਤੇ ਹਾਂਜੀ, ਆਪਣੀ ਬੰਦ ਗੋਭੀ ਵੀ ਹੋ ਗਈ ਆ, ਇਹ ਵੀ ਵਿੱਚ ਪਾ ਦਾਂਗੇ ਆਪਾਂ। ਇਹ ਸਾਡਾ ਨਵਾਂ ਮੈਂਬਰ, ਇਹ ਵੀ ਵਿੱਚ ਹਿੱਸਾ ਲੈਣ ਡਿਆ। ਖਾਣੇ ਤੁਸੀਂ ਖਾਣੇ ਆ। ਸ਼ਿਮਲਾ ਮਿਰਚ, ਪੱਤਾ ਗੋਭੀ ਤੇ ਮਟਰ ਆਪਾਂ ਗ੍ਰਾਈਂਡ ਕਰ ਲਏ। ਹੁਣ ਆਪਣੀ ਫਲੀਆਂ ਦੀ ਵਾਰੀ ਆ। ਇਹਨਾਂ ਨੂੰ ਛੋਟੇ ਛੋਟੇ ਕਰਕੇ ਤੇ ਇਹਨੂੰ ਵੀ ਗ੍ਰਾਈਂਡ ਆਪਾਂ ਕਰ ਲਾਂਗੇ। ਆਪਣੀਆਂ ਫਲੀਆਂ ਵੀ ਗ੍ਰਾਈਂਡ ਹੋ ਗਈਆਂ।
ਤੇ ਬਾਕੀ ਸਾਰੀਆਂ ਸਬਜ਼ੀਆਂ ਆਪਾਂ ਗ੍ਰਾਈਂਡ ਕਰ ਲਈਆਂ ਤੇ ਹੁਣ ਆਪਾਂ ਗਾਜਰਾਂ ਕਰਾਂਗੇ। ਇਹਨਾਂ ਨੂੰ ਆਪਾਂ ਛਿੱਲ ਲਿਆ, ਧੋ ਲਿਆ। ਹੁਣ ਛੋਟੀ ਛੋਟੀ ਪਹਿਲਾਂ ਦੀ ਕਟਿੰਗ ਕਰਾਂਗੇ ਇਹਦੇ ਵਿੱਚ। ਗਾਜਰ ਆਪਣੇ ਸਰੀਰ ਵਾਸਤੇ ਬਹੁਤ ਹੀ ਲਾਹੇਵੰਦ ਇੱਕ ਹੁੰਦੀ ਏ। ਇਹਦੇ ਵਿੱਚ ਜਿਹੜੇ ਮਰੀਜ਼ਾਂ ਨੂੰ ਖੂਨ ਦੀ ਘਾਟ ਆ, ਉਹ ਗਾਜਰ ਦਾ ਜੂਸ ਪੀਣ, ਗਾਜਰ ਦਾ ਸੇਵਨ ਜ਼ਿਆਦਾ ਵੱਧ ਤੋਂ ਵੱਧ ਕਰਨ, ਕੱਚੀ ਗਾਜਰ ਖਾਣ। ਤੇ ਲਓ ਜੀ, ਆਪਣੀਆਂ ਗਾਜਰਾਂ ਵੀ ਹੋ ਗਈਆਂ, ਹੁਣ ਰੰਗ ਬਰੰਗਾ ਕੰਮ ਬਣ ਜਾਣਾ। ਤੇ ਸਾਰੀਆਂ ਆਪਾਂ ਸਬਜ਼ੀਆਂ ਗ੍ਰਾਈਂਡ ਕਰ ਲਈਆਂ, ਹੁਣ ਇਹਨੂੰ ਆਪਾਂ ਮਿਕਸ ਕਰ ਲਾਂਗੇ। ਪੱਤਾ ਗੋਭੀ, ਸ਼ਿਮਲਾ ਮਿਰਚ, ਮਟਰ, ਫਲੀਆਂ, ਗਾਜਰਾਂ, ਇਹ ਬਹੁਤ ਹੀ ਪੌਸ਼ਟਿਕ ਚੀਜ਼ ਬਣ ਜਾਂਦੀ ਏ ਇੱਕ ਆਪਣੇ ਬੱਚਿਆਂ ਵਾਸਤੇ, ਆਪਣੇ ਸਰੀਰ ਵਾਸਤੇ। ਤੇ ਕਿਸੇ ਨਾ ਕਿਸੇ ਰੂਪ 'ਚ ਆਪਣੇ ਬੱਚਿਆਂ ਨੂੰ ਸਬਜ਼ੀਆਂ ਜ਼ਰੂਰ ਖਵਾਇਆ ਕਰੋ, ਤਾਂ ਜੋ ਉਹਨਾਂ ਦਾ ਸਿਹਤ ਦਾ ਵਿਕਾਸ, ਦਿਮਾਗ ਦਾ ਵਿਕਾਸ ਚੰਗੀ ਤਰ੍ਹਾਂ ਹੋ ਸਕੇ। ਤੇ ਵੇਖੋ, ਰੰਗ ਬਰੰਗੀਆਂ ਸਬਜ਼ੀਆਂ ਬਣ ਗਈਆਂ। ਹੁਣ ਇਹਦੇ ਵਿੱਚ ਆਪਾਂ ਬਾਕੀ ਰਹਿੰਦਾ ਸਮਾਨ ਵੀ ਪਾ ਦਾਂਗੇ। ਤੇ ਸਬਜ਼ੀਆਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਈਆਂ, ਇਹਨਾਂ ਨੂੰ ਆਪਾਂ ਸਾਈਡ ਤੇ ਰੱਖ ਦਾਂਗੇ। ਤੇ ਇੱਧਰ ਆਪਾਂ ਲਏ ਜੀ ਛੋਟੇ ਛੋਟੇ ਗੰਢੇ ਤਿੰਨ ਚਾਰ, ਨਾਲ ਲਿਆ ਆਪਾਂ ਅਦਰਕ, ਨਾਲ ਲਈਆਂ ਹਰੀਆਂ ਮਿਰਚਾਂ, ਇਹ ਵੀ ਆਪਾਂ ਗ੍ਰਾਈਂਡ ਕਰ ਲਾਂਗੇ। ਇਹ ਸਾਨੂੰ ਤੇ ਇਸ ਗ੍ਰਾਈਂਡਰ ਦਾ ਬਹੁਤ ਸੁੱਖ ਆ ਕਿ ਬਿਨਾਂ ਬਿਜਲੀ ਤੋਂ ਹੱਥ ਨਾਲ ਕੰਮ ਹੋ ਜਾਂਦਾ, ਹੁੰਦਾ ਵੀ ਬਹੁਤ ਵਧੀਆ। ਤੇ ਅਦਰਕ ਤੇ ਮਿਰਚਾਂ ਵੀ ਗ੍ਰਾਈਂਡ ਹੋ ਗਏ, ਆਪਾਂ ਇਹਦੇ ਵਿੱਚ ਪਾ ਦਾਂਗੇ ਇਹ ਵੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫੇਰ ਮਿਕਸ ਕਰ ਲਾਂਗੇ। ਇਹਦੇ ਵਿੱਚ ਪਾ ਦਾਂਗੇ ਜਿਹੜੀ ਆਪਾਂ ਇਹ ਇੱਕ ਕੌਲੀ ਸੂਜੀ ਲਈ ਆ, ਇਹ ਪਾ ਦਾਂਗੇ ਇਹਦੇ ਵਿੱਚ। ਜਿਹੜਾ ਸਬਜ਼ੀਆਂ ਨੇ ਪਾਣੀ ਛੱਡਣਾ ਲੂਣ ਦੇ ਨਾਲ, ਇਹ ਜਿਹੜਾ ਸੂਜੀ ਦੇ ਪਾਉਣ ਦੇ ਨਾਲ ਸਾਰਾ ਵਿੱਚ ਇਹਨੇ ਸੋਖ ਲੈਣਾ। ਸਬਜ਼ੀਆਂ ਤੇ ਸੂਜੀ ਮਿਕਸ ਹੋ ਗਈ ਆ। ਹੁਣ ਆਪਾਂ ਲੋੜ ਅਨੁਸਾਰ ਇਹ 'ਚ ਥੋੜ੍ਹਾ ਜਿਹਾ ਦਹੀਂ ਪਾ ਦਾਂਗੇ। ਦਹੀਂ ਆਪਾਂ ਹਿਸਾਬ ਨਾਲ ਪਾਵਾਂਗੇ, ਕਿਉਂਕਿ ਮੁੜ ਕੇ ਸਬਜ਼ੀਆਂ ਨੇ ਪਾਣੀ ਛੱਡਣਾ ਤੇ ਬਾਅਦ ਚ ਲੋੜ ਅਨੁਸਾਰ ਪਾ ਲਾਂਗੇ। ਦਹੀਂ ਪਾ ਕੇ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ ਇਹਨੂੰ। ਸਬਜ਼ੀਆਂ ਤੇ ਦਹੀਂ, ਸੂਜੀ, ਆਪਾਂ ਚੰਗੀ ਤਰ੍ਹਾਂ ਸਾਰਾ ਬੈਟਰ ਮਿਕਸ ਕਰਤਾ। ਹੁਣ ਇਹਨੂੰ ਆਪਾਂ ਢੱਕ ਕੇ 10 ਮਿੰਟ ਵਾਸਤੇ ਰੈਸਟ ਕਰਾਂਗੇ, ਤਾਂ ਜੋ ਆਪਣੀ ਸੂਜੀ ਚੰਗੀ ਤਰ੍ਹਾਂ ਫੁੱਲ ਜੇ। ਤੇ ਹਾਂਜੀ, ਆਪਣੇ ਸਬਜ਼ੀਆਂ ਦੇ ਬੈਟਰ ਢੱਕੇ ਨੂੰ ਅੱਧਾ ਘੰਟਾ ਹੋ ਗਿਆ ਤੇ ਹੁਣ ਇਹਨੂੰ ਆਪਾਂ ਚੈੱਕ ਕਰ ਲਾਂਗੇ। ਐ ਚੰਗੀ ਤਰ੍ਹਾਂ ਸਖਤ ਹੋ ਗਿਆ। ਜਿਹੜਾ ਸਬਜ਼ੀਆਂ ਦਾ ਵਾਧੂ ਪਾਣੀ ਸੀ, ਉਹ ਸੂਜੀ ਨੇ ਸੋਖ ਲਿਆ, ਦਹੀਂ ਦਾ ਵੀ। ਤੇ ਹੁਣ ਇਹਦੇ 'ਚ ਆਪਾਂ ਘਰ ਦੇ ਮਸਾਲੇ ਪਾਵਾਂਗੇ ਬੇਸਿਕ, ਕੋਈ ਬਾਹਰ ਦਾ ਮਸਾਲਾ ਨਹੀਂ ਪਾਉਣਾ। ਇਹਨਾਂ 'ਚ ਪਾਵਾਂਗੇ ਆਪਾਂ 2 ਚਮਚ ਲੂਣ ਦੇ। ਇਹ 2 ਚਮਚ ਆਪਾਂ ਲੂਣ ਦੇ ਪਾ ਲਾਂਗੇ। ਇਹ ਲੂਣ ਦੇ ਨਾਲ ਵੀ ਸਬਜ਼ੀ ਨੇ ਪਾਣੀ ਛੱਡਣਾ, ਉਸ ਤੋਂ ਬਾਅਦ ਚ ਆਪਾਂ ਐਡਜਸਟ ਕਰਾਂਗੇ, ਜੇ ਪਾਣੀ ਪਾਉਣ ਦੀ ਲੋੜ ਪਈ ਤੇ ਪਾ ਲਾਂਗੇ ਆਪਾਂ। ਤੇ ਹੁਣ ਆਪਾਂ ਪਾ ਦਾਂਗੇ 1 ਚਮਚ ਘਰ ਦਾ ਬਣਿਆ ਆਪਣਾ ਮਸਾਲਾ, ਜਿਹਨੂੰ ਆਪਾਂ ਗਰਮ ਮਸਾਲਾ ਕਹਿੰਦੇ ਆ। ਤੇ ਨਾਲ ਹੀ ਪਾ ਦਾਂਗੇ ਥੋੜ੍ਹੀ ਜਿਹੀ ਆਪਾਂ ਲਾਲ ਮਿਰਚ, 1 ਚਮਚੇ ਦੇ ਵੀ। ਥੋੜ੍ਹਾ ਜਿਹਾ ਖੱਟੇ ਵਾਸਤੇ ਆਮਚੂਰ ਪਾਊਡਰ, ਇਹ ਵੀ 1 ਚਮਚਾ ਹੀ ਪਾਵਾਂਗੇ ਆਪਾਂ। ਤੇ 1 ਚਮਚਾ ਆਪਾਂ ਪਾਵਾਂਗੇ ਇਹ 'ਚ ਆਮਚੂਰ ਦਾ ਪਾਊਡਰ, ਥੋੜ੍ਹਾ ਖੱਟੇ ਦੇ ਟੇਸਟ ਵਾਸਤੇ। ਤੇ ਇਹਨੂੰ ਚੰਗੀ ਤਰ੍ਹਾਂ ਫੇਰ ਦੁਬਾਰਾ ਮਿਕਸ ਕਰਾਂਗੇ।
ਭਾਂਡਾ ਆਪਣਾ ਛੋਟਾ ਵਾ, ਥੋੜ੍ਹਾ ਹਿਸਾਬ ਨਾਲ ਆਪਾਂ ਨੂੰ ਮਿਕਸ ਕਰਨਾ ਪੈਣਾ। ਤੇ ਹਾਂਜੀ, ਆਪਣਾ ਬੈਟਰ ਬਿਲਕੁਲ ਤਿਆਰ ਆ। ਆਹ ਵੇਖੋ, ਪਹਿਲਾਂ ਤਾਂ ਬੈਟਰ ਥੋੜ੍ਹਾ ਜ਼ਿਆਦਾ ਸੀ, ਅਸੀਂ ਘੱਟ ਕਰ ਲਿਆ ਦੂਜੇ ਭਾਂਡੇ 'ਚ। ਇਹ ਚੰਗੀ ਤਰ੍ਹਾਂ ਹੁਣ ਮਿਕਸ ਹੋ ਜਾਂਦਾ। ਥੋੜ੍ਹਾ ਜਿਹਾ ਪਾਣੀ ਆਪਾਂ ਪਾ ਲਿਆ, ਇੰਨਾ ਕੁ ਆਪਾਂ ਨੂੰ ਇਹ ਵੀ ਨਰਮ ਜਿਹਾ ਹੋਵੇ ਵੀ ਆਪਣੇ ਚਮਚੇ ਦੇ ਆਖੇ ਲੱਗ ਜੇ। ਹੁਣ ਆਪਾਂ ਇਹਦੇ ਬਣਾਵਾਂਗੇ ਅੱਪੇ। ਬੇਸਿਕਲੀ ਰਾਜਸਥਾਨ ਦੀ ਡਿਸ਼ ਆ, ਪੰਜਾਬ 'ਚ ਬਹੁਤ ਘੱਟ ਬਣਦੇ, ਸਿਰਫ ਆਪਾਂ ਤਾਂ ਬਣਾ ਰਹੇ ਹਾਂ ਕਿਉਂਕਿ ਆਪਣਾ ਬੱਚਿਆਂ ਨੂੰ ਸਬਜ਼ੀਆਂ ਖਾਣੀਆਂ ਜ਼ਰੂਰੀ ਆ। ਤੇ ਇਹ ਇੱਕ ਸਮੋਸੇ ਦਾ ਰੂਪ ਬਣ ਜਾਂਦਾ ਤੇ ਆਪਾਂ ਆਲੂ ਵਾਲੀ ਟਿੱਕੀ ਬਣਾਉਂਦੇ ਆ, ਇਹ ਟਿੱਕੀ ਦਾ ਰੂਪ ਵੀ ਬਣ ਜਾਣਾ। ਉਹਦੇ ਵਾਸਤੇ ਆਪਾਂ, ਇਹਦੇ ਵਾਸਤੇ ਅੱਪਿਆਂ ਦਾ ਸਟੈਂਡ ਵੱਖਰਾ ਹੁੰਦਾ ਵਾ, ਉਹ ਆਪਣੇ ਕੋਲ ਹੈ ਨਹੀਂ ਆ। ਤੇ ਆਪਣੇ ਕੋਲ ਆ ਇਡਲੀ ਦਾ ਸਟੈਂਡ, ਇਹ ਜਿਹੜਾ ਰੱਖਿਆ, ਇਹ ਇਡਲੀ ਸਟੈਂਡ ਆ। ਇਹਨੂੰ ਆਪਾਂ ਗਰਮ ਕਰ ਲਿਆ ਚੰਗੀ ਤਰ੍ਹਾਂ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਇਹ ਤੇਲ ਸਰ੍ਹੋਂ ਦਾ। ਤੇਲ ਆਪਣਾ ਗਰਮ ਹੋ ਗਿਆ। ਹੁਣ ਥੋੜ੍ਹੇ ਦੋ ਦੋ ਦਾਣੇ ਆਪਾਂ ਸਾਰੇ ਖਾਨੇ 'ਚ ਪਾਈ ਜਾਵਾਂਗੇ। ਤੇ ਰਾਈ ਪੈਂਦਿਆਂ ਸਾਰ ਤੜਕਣੀ ਸ਼ੁਰੂ ਹੋ ਗਈ ਆ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਇਹ ਬੈਟਰ। ਉੱਤੋਂ ਇਹਨੂੰ ਆਪਾਂ ਕਵਰ ਕਰ ਦਾਂਗੇ, ਥੋੜ੍ਹਾ ਭਾਫ ਦਵਾ ਕੇ ਇਹਨੂੰ ਪਕਾਵਾਂਗੇ। ਤੇ ਲਓ ਜੀ, ਆਪਣੀ ਤਕਰੀਬਨ ਇੱਕ ਸਾਈਡ ਪੱਕ ਗਈ ਆ। ਇਹਦੇ ਘੇਰੇ ਘੇਰੇ ਆਪਾਂ ਦੀ ਕਰਦ ਲਾ ਕੇ ਨਾ ਇਹਦਾ ਪਾਸਾ ਚੇਂਜ ਕਰ ਦਾਂਗੇ ਇਸ ਤਰੀਕੇ ਨਾਲ। ਵੇਖੋ ਕਿੰਨਾ ਵਧੀਆ ਪੱਕਿਆ। ਇਹ ਤਾਂ ਆਪਾਂ ਸਾਰਾ ਸਾਈਡ ਸਾਈਡ ਤੋਂ ਨਾ। ਤੇ ਹਾਂਜੀ, ਇਹਦੀ ਆਪਾਂ ਇੱਕ ਸਾਈਡ ਪਕਾ ਲਈ ਆ, ਦੂਜੀ ਨੂੰ ਫੇਰ ਆਪਾਂ ਉੱਤੋਂ ਕਵਰ ਕਰ ਦਾਂਗੇ। ਕਿੰਨੇ ਵਧੀਆ ਪੱਕਣ ਡਏ ਆਪਣੇ, ਬਿਲਕੁਲ ਘੱਟ ਸੇਕ ਤੇ ਆਪਾਂ ਪਕਾਉਣੇ ਆ। ਵੇਖੋ, ਇਹਦਾ ਕਲਰ ਚੇਂਜ ਹੋ ਜਾਂਦਾ, ਤਾਂ ਜੋ ਅੰਦਰ ਤੱਕ ਇਹ ਸਬਜ਼ੀਆਂ ਸਾਰੀਆਂ ਪੱਕ ਸਕਣ। ਤੇ ਵੇਖੋ ਕਿੰਨੀਆਂ ਵਧੀਆ ਬੋਲਾਂ ਜਿਹੀਆਂ ਬਣੀਆਂ ਦੀਆਂ। ਮੈਂ ਪਹਿਲਾਂ ਇਹਦੇ ਨਾ ਪਾਸੇ ਚੇਂਜ ਕਰ ਕਰਕੇ ਇਦਾਂ ਇਹਨੂੰ ਸਾਰੇ ਬੰਨੇ ਸੇਕ ਲਿਆ। ਸਾਰੀਆਂ ਸਬਜ਼ੀਆਂ ਅੰਦਰ ਤੱਕ ਪੱਕ ਗਈਆਂ, ਰਾਈ ਪੱਕ ਗਈ। ਹੁਣ ਇਹ ਆਪਾਂ ਬਾਹਰ ਕੱਢ ਲੈਂਦੇ ਹਾਂ। ਇਹ ਬਣ ਗਏ ਆਪਣੇ ਅੱਪੇ। ਇਸੇ ਤਰੀਕੇ ਨਾਲ ਆਪਾਂ ਦੂਜਾ ਪੂਰ ਵੀ ਨਾਲ ਹੀ ਪਾ ਲਾਂਗੇ। ਤੇ ਲਓ ਜੀ, ਆਪਣੇ ਅੱਪੇ ਤਿਆਰ ਹੋ ਗਏ ਆ, ਥਾਲੀ ਆਪਾਂ ਭਰ ਲਈ ਆ। ਤੇ ਥੋੜ੍ਹਾ ਜਿਹਾ ਆਪਣਾ ਬੈਟਰ ਵਧ ਗਿਆ ਤੇ ਇਹ ਆਪਾਂ ਹੁਣ ਤਵਾ ਲਿਆ ਵੀ ਜੇ ਤੁਹਾਡੇ ਕੋਲ ਸਟੈਂਡ ਆ, ਇਡਲੀ ਸਟੈਂਡ ਜਾਂ ਅੱਪੇ ਸਟੈਂਡ ਨਹੀਂ ਹੈਗਾ, ਇਹਦੇ ਪੂੜੇ ਵੀ ਬੜੇ ਵਧੀਆ ਬਣ ਜਾਂਦੇ ਆ, ਉਹ ਵੀ ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਤੇ ਤਵਾ ਆਪਣਾ ਗਰਮ ਹੋ ਗਿਆ, ਇੱਥੇ ਪਾ ਦਾਂਗੇ ਆਪਾਂ ਸਰ੍ਹੋਂ ਦਾ ਤੇਲ ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਰਾਈ। ਰਾਈ ਤੜਕਣ ਲੱਗ ਪਈ ਆ, ਉੱਤੇ ਪਾ ਦਾਂਗੇ ਆਪਾਂ ਬੈਟਰ ਇਹਦੇ।
ਚਲੋ। ਤੇ ਇਹਨੂੰ ਆਪਾਂ ਆਮਲੇਟ ਦੀ ਸ਼ੇਪ ਦੇ ਦਾਂਗੇ, ਥੋੜ੍ਹਾ ਪਤਲਾ ਕਰ ਦਾਂਗੇ ਤਾਂ ਜੋ ਆਪਣਾ ਅੰਦਰੋਂ ਕੱਚਾ ਨਾ ਰਵੇ। ਤੁਹਾਡੇ ਕੋਲ ਕੋਈ ਸਟੈਂਡ ਨਹੀਂ ਹੈਗਾ, ਏਦਾਂ ਬਣਾ ਕੇ ਆਪਣੇ ਬੱਚਿਆਂ ਨੂੰ ਦਿਓ, ਬਹੁਤ ਹੀ ਖੁਸ਼ ਹੋ ਕੇ ਖਾਣਗੇ। ਦੂਜੀ ਗੱਲ, ਸਬਜ਼ੀਆਂ ਵੀ ਆਪਾਂ ਖਵਾ ਸਕਦੇ ਹਾਂ ਇਹਨੂੰ ਇਸ ਤਰੀਕੇ ਨਾਲ। ਤੇ ਉੱਤੋਂ ਇਹਨੂੰ ਕਵਰ ਕਰ ਦਾਂਗੇ ਤਾਂ ਜੋ ਭਾਫ ਨਾਲ ਵੀ ਪੱਕ ਜੇ। ਇਧਰ ਆਪਣਾ ਪੂੜਾ ਪੱਕਦਾ ਪਿਆ, ਉਧਰ ਆਪਾਂ ਅੱਪਿਆਂ ਦੀ ਪਲੇਟਿੰਗ ਕਰ ਲੈਂਦੇ ਆਂ। ਜਿੰਨੇ ਥਾਲੀ 'ਚ ਆਉਣਗੇ, ਸੋਹਣੇ ਸੋਹਣੇ ਸਜਾਵਾਂਗੇ ਆਪਾਂ। ਬਹੁਤ ਵਧੀਆ ਦੇਖਣ ਨੂੰ ਵੀ ਲੱਗਦੇ ਆ, ਖਾਣ 'ਚ ਤੇ ਬਹੁਤ ਜ਼ਿਆਦਾ ਸਵਾਦ ਆ ਤੇ ਪੌਸ਼ਟਿਕ ਤੇ ਹੈਗੇ ਹੈਗੇ, ਇਹ 'ਚ ਕੈਲਰੀ ਵੀ ਆ, ਇਹ 'ਚ ਪ੍ਰੋਟੀਨ ਵੀ ਆ, ਇਹ 'ਚ ਵਿਟਾਮਿਨ ਵੀ ਆ। ਸਾਈਡ ਪੱਕ ਗਈ ਆ, ਹੁਣ ਇਹਦੀ ਆਪਾਂ ਸਾਈਡ ਚੇਂਜ ਕਰਾਂਗੇ। ਇਸ ਤਰੀਕੇ ਥਾਲੀ ਰੱਖ ਲਾਂਗੇ ਉੱਤੇ। ਆਹ ਵੇਖੋ ਕਿੰਨੀ ਵਧੀਆ ਬਣੀ ਆ। ਲਓ ਜੀ, ਪੂੜਾ ਸਾਡਾ ਬਣ ਗਿਆ, ਪਰ ਥੱਲੇ ਲੱਗਿਆ ਟੁੱਟ ਗਿਆ। ਬਹੁਤ ਵਧੀਆ ਬਣਿਆ ਪੂੜਾ, ਪਰ ਟੁੱਟ ਗਿਆ ਵਾ। ਹੁਣ ਇਹਨੂੰ ਆਪਾਂ ਟੁੱਟੇ ਨੂੰ ਬਾਹਰ ਕੱਢਾਂਗੇ। ਤੇ ਲਓ ਜੀ, ਆਪਾਂ ਸਬਜ਼ੀਆਂ ਨਾਲ ਭਰਪੂਰ ਅੱਪੇ ਕਰ ਲਏ ਤਿਆਰ। ਹੁਣ ਇਹਦਾ ਖਾ ਕੇ ਕਰਦੇ ਆਪਾਂ ਇੰਜੋਏ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।